ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਜੋ ਆਪਾਂ ਸ਼ਬਦ ਸਿੱਖਣ ਜਾ ਰਹੇ ਹਾਂ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ। ਐਸ ਦੂਸਰੇ ਕਾਲੇ ਤੋਂ ਐਸ ਸ਼ਬਦ ਦੀ ਆਪਾਂ ਆਰੰਭਤਾ ਕਰ ਰਹੇ ਹਾਂ। ਅੱਗੇ ਅਸਥਾਈ ਦੇ ਸ਼ਬਦ ਦੇ ਬੋਲ ਆਪ ਜੀ ਨੇ ਸਰਵਣ ਕੀਤੇ ਹਨ, ਨਾਲ ਸੁਰਾਂ ਵੱਜਦੀਆਂ ਵੇਖੀਆਂ ਹਨ। ਹੁਣ ਇੱਕ ਫਿੰਗਰ ਦੇ ਨਾਲ ਸੁਰਾਂ ਵਜਾ ਕੇ ਦੱਸਾਂਗੇ ਤਾਂ ਜੋ ਆਸਾਨੀ ਨਾਲ ਸਮਝ ਆ ਜਾਵੇ ਕਿ ਕਿਸ ਬੋਲ ਤੇ ਕਿਹੜੀ ਸੁਰ ਲੱਗ ਰਹੀ ਹੈ। ਧਿਆਨ ਦੇ ਨਾਲ ਵੇਖੋ। ਫਿਰ ਇਸੇ ਤਰ੍ਹਾਂ ਅੱਗੇ ਅੰਤਰਾ ਵੀ ਵਜਾ ਕੇ ਫਿਰ ਇੱਕ ਫਿੰਗਰ ਨਾਲ ਵਜਾ ਕੇ ਦੱਸਾਂਗੇ। ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜਿਹੜੇ ਸਾਡੇ ਚੈਨਲ ਤੇ ਵੀਰ ਨਵੇਂ ਹਨ, ਸਾਡਾ YouTube channel bhai manjit singh ji sadhpur vale subscribe ਕਰੋ। ਵੀਡੀਓ ਨੂੰ ਅੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਆਓ ਅਸਥਾਈ ਸਰਵਣ ਕਰੋ ਜੀ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ, ਆਪ ਸਿਰਜਣਹਾਰੈ ਧਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਐਸ ਉੱਪਰਲੇ ਸਾ ਤੋਂ ਅੰਤਰੇ ਦੀ ਆਰੰਭਤਾ ਹੁੰਦੀ ਹੈ। ਪਹਿਲਾ ਅੰਤਰਾ ਵੱਜਦਾ ਆਪ ਜੀ ਨੇ ਵੇਖਿਆ ਹੈ। ਇੱਕ ਫਿੰਗਰ ਦੇ ਨਾਲ ਹੁਣ ਅੰਤਰਾ ਵਜਾ ਕੇ ਦੱਸਾਂਗੇ, ਧਿਆਨ ਦੇ ਨਾਲ ਸੁਰਾਂ ਨੂੰ ਨੋਟ ਕਰਨਾ। ਗੁਰੂ ਰਾਮਦਾਸ ਜੀ ਕਿਰਪਾ ਕਰਨ, ਬੜੀ ਆਸਾਨੀ ਦੇ ਨਾਲ ਇਹ ਸ਼ਬਦ ਆ ਜਾਵੇਗਾ।
ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਤਾਰਿਆ, ਆਪ ਸਿਰਜਣਹਾਰੇ ਤਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨ ਸਵਾਰਿਆ, ਜਿਨ ਸਿਰਿਆ ਤਿਨ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ।
ਸੋ ਇਸ ਤਰ੍ਹਾਂ ਇਸ ਸ਼ਬਦ ਦੇ ਬਾਕੀ ਵੀ ਅੰਤਰੇ ਇਹਨਾਂ ਸੁਰਾਂ ਤੇ ਵੱਜਣਗੇ।
ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਤਾਰਿਆ, ਆਪ ਸਿਰਜਣਹਾਰੇ ਤਾਰਿਆ।
ਧੰਨ ਧੰਨ ਰਾਮਦਾਸ ਗੁਰ। ਇਸੇ ਤਰ੍ਹਾਂ ਦੂਸਰਾ ਅੰਤਰਾ।
ਸਿੱਖੀ ਤੇ ਸੰਗਤੀ।
ਇਸੇ ਤਰ੍ਹਾਂ ਬਾਕੀ ਵੀ ਅੰਤਰੇ ਜੋ ਹਨ, ਇਹਨਾਂ ਸੁਰਾਂ ਤੇ ਵੱਜਣਗੇ। ਸੋ ਜੇਕਰ ਆਪ ਜੀ ਧਿਆਨ ਨਾਲ ਮਿਹਨਤ ਕਰੋਗੇ ਤਾਂ ਇਹ ਸ਼ਬਦ ਬੜੀ ਆਸਾਨੀ ਨਾਲ ਸਿੱਖ ਜਾਓਗੇ। ਗੁਰੂ ਰਾਮਦਾਸ ਜੀ ਕਿਰਪਾ ਕਰਨ। ਜੇ ਵੀਡੀਓ ਚੰਗੀ ਲੱਗੀ ਤਾਂ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।